ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸ, ਤੁਮ ਹੀ ਸੱਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲ, ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਗਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਸਤਿਕਾਰਯੋਗ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਹੋਇਆ ਇਤਿਹਾਸ ਆਪਾਂ ਵਾਚਦੇ ਹਾਂ, ਵਿਚਾਰਦੇ ਹਾਂ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭੂਟਾਨ ਗਾਲਬਨ ਦੇਸ਼ ਦੇ ਵਿੱਚ ਸਤਿਗੁਰੂ ਗਏ। ਤਾਂ ਉਸ ਦੇਸ਼ ਦੇ ਅੰਦਰ, ਉਸ ਨਗਰ ਦੇ ਅੰਦਰ ਜਿਹੜਾ ਇੱਥੋਂ ਦਾ ਮੁਖੀ ਹੈ, ਰਾਜਾ ਹੈ, ਇਹ ਅੱਤ ਦਾ ਜਿਹੜਾ ਮਾੜੀ ਬਿਰਤੀ ਦਾ ਮਾਲਕ ਸੀ। ਜਿਹੜੇ ਇੱਥੋਂ ਦੇ ਪਰਜਾ ਵਾਲੇ ਨੇ, ਜਿਵੇਂ ਉਹ ਕਹਿੰਦਾ ਸੀ, ਤਾਂ ਇੱਥੇ ਦਾ ਮਾੜਾ ਕਰਮ ਇਹਦਾ ਇਹ ਸੀ ਰਾਜੇ ਦਾ, ਇੱਥੋਂ ਕੋਈ ਡੋਲੀ ਆਉਣੀ ਜਾਂ ਡੋਲੀ ਜਾਣੀ ਤਾਂ ਪਹਿਲਾਂ ਇਹਦੇ ਮਹਿਲਾਂ ਦੇ ਵਿੱਚ ਜਾਣੀ ਸੀ। ਹੁਣ ਇਹ ਤੋਂ ਮਾੜਾ ਕਰਮ ਕੋਈ ਨਹੀਂ ਹੈ, ਦੁਖੀ ਸਾਰੇ ਸੀ ਇਸ ਮਾੜੇ ਕਰਮ ਤੋਂ, ਪਰ ਕਿਸੇ ਨੂੰ ਰਾਜੇ ਬਾਰੇ ਨਹੀਂ ਕਹਿੰਦੇ ਸੀ। ਰਾਜਾ ਸੀ, ਡਰ ਲੱਗਦਾ ਸੀ। ਤਾਂ ਜਿਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਪਹੁੰਚੇ ਨੇ, ਨਗਰ ਤੋਂ ਬਾਹਰ ਟਿਕਾਣਾ ਕੀਤਾ, ਸਤਿਗੁਰਾਂ ਨੇ ਕੁਝ ਘੰਟੇ ਇਹਨਾਂ ਨੂੰ ਉਡੀਕਿਆ ਕਿ ਕੋਈ ਤਾਂ ਆਪਣੇ ਮਨ ਦੀ ਗੱਲ ਦੱਸੇਗਾ ਕਿ ਸਾਨੂੰ ਇਹ ਵੱਡਾ ਰੋਗ ਲੱਗਾ, ਸਾਨੂੰ ਇਹ ਵੱਡਾ ਦੁੱਖ ਹੈ, ਤਾਂ ਇਹ ਜਿਵੇਂ ਇਹ ਪਾਪੀ ਹੈ, ਇਹ ਤੋਂ ਬਾਅਦ ਫਿਰ ਇਹਦਾ ਪੀੜ੍ਹੀ ਦਰ ਪੀੜ੍ਹੀ ਚੱਲੇਗੀ, ਤਾਂ ਏਦਾਂ ਤਾਂ ਹੋ ਨਹੀਂ ਸਕਦਾ। ਤਾਂ ਉਹ ਲੁਕੇ ਛੁਪੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਿਲਦੇ ਜਾ ਕੇ, ਕਿਉਂਕਿ ਜਿਹੜਾ ਵੀ ਇਸ ਨਗਰ ਦੇ ਵਿੱਚ ਐਂਟਰ ਹੁੰਦਾ ਸੀ, ਭਾਵੇਂ ਕੋਈ ਸਾਧੂ ਹੈ, ਫਕੀਰ ਹੈ, ਤਾਂ ਇਹ ਰਾਜਾ ਉਹਨੂੰ ਭਜਾ ਦਿੰਦਾ ਸੀ, ਮਾਰਦਾ ਸੀ, ਧਮਕਾਉਂਦਾ ਸੀ। ਕਿਉਂਕਿ ਰਾਜੇ ਨੂੰ ਪਤਾ ਹੈ ਮਾੜੇ ਕਰਮ ਨੇ, ਅਤੇ ਮਾੜੇ ਕਰਮਾਂ ਤੋਂ ਰੱਬ ਦੇ ਬੰਦੇ, ਰੱਬ ਦੇ ਫਕੀਰ ਵਰਜਦੇ ਨੇ। ਪਰ ਰਾਜਾ ਇਸ ਗੱਲ ਦੇ ਵਿੱਚ ਆਪਣੀ ਇਨਸਲਟ ਮਹਿਸੂਸ ਕਰਦਾ ਸੀ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨਗਰ ਦੇ ਵਿੱਚ ਨਹੀਂ ਗਏ, ਨਗਰ ਤੋਂ ਬਾਹਰ ਟਿਕਾਣਾ ਕਰ ਲਿਆ, ਹੁਣ ਨਗਰ ਵਾਲੇ ਦਿਨੇ ਜਾਂਦੇ ਨੇ ਤਾਂ ਰਾਜੇ ਨੂੰ ਪਤਾ ਲੱਗੇਗਾ, ਕੋਈ ਨਾ ਕੋਈ ਦੱਸ ਦੇਵੇਗਾ। ਇਹਦੇ ਕਰਕੇ ਉਹ ਰਾਤ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਕੋਲ ਆਏ। ਕਦੇ ਇੱਕ ਆਇਆ, ਕਦੇ ਦੋ ਆਏ, ਐਦਾਂ ਕਰਦੇ ਹੋਏ ਤਕਰੀਬਨ ਅੱਧਾ ਭੂਟਾਨ ਨਗਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਿਲ ਕੇ ਗਿਆ। ਸਾਰਿਆਂ ਦੀ ਇੱਕੋ ਹੀ ਫਰਿਆਦ ਹੈ, ਨਾ ਮਾਇਆ, ਨਾ ਤੰਦਰੁਸਤੀਆਂ, ਨਾ ਕੋਈ ਹੋਰ ਕਾਰੋਬਾਰ ਦੇ ਵਾਧੇ, ਸਿਰਫ ਇੱਕੋ ਹੀ ਰੋਗ ਹੈ, ਉਹ ਵੀ ਰਾਜੇ ਦਾ, ਕਿ ਇਹਦੇ ਮਾੜੇ ਬਹੁਤ ਕਰਮ ਨੇ। ਮਾੜੀ ਬਿਰਤੀ ਇਹਦੀ ਇਤਨੀ ਹੈ ਕਿ ਡੋਲਾ ਆਇਆ ਇਸ ਨਗਰ ਦਾ, ਭਾਵੇਂ ਇੱਥੋਂ ਕੋਈ ਡੋਲੀ ਜਾਂਦੀ ਹੈ, ਤਾਂ ਇਹ ਪਾਪੀ ਦੇ ਘਰ ਪਹਿਲਾਂ ਜਾਂਦੀ ਹੈ। ਇਹਦੇ ਲਈ ਅਸੀਂ ਕੀ ਹੀਲਾ ਕਰੀਏ? ਸਾਰਿਆਂ ਨੇ ਇੱਕੋ ਹੀ ਫਰਿਆਦ ਕੀਤੀ। ਬਾਲਾ ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦੇ ਨੇ, ਕਹਿੰਦੇ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਤਾਂ ਕੋਡੇ ਰਾਖਸ਼ ਤੋਂ ਨਾਲੋਂ ਭੈੜਾ ਬੰਦਾ ਹੈ। ਹੁਣ ਤੱਕ ਆਪਾਂ ਹਰਣਾਕਸ਼ ਕਹਿੰਦੇ ਆਪਣੇ ਪੁੱਤਰ ਦਾ ਦੁਸ਼ਮਣ, ਉਹ ਵੀ ਚੰਗਾ ਇਹਦੇ ਨਾਲੋਂ ਤਾਂ। ਮਾੜੇ ਇਤਨੇ ਕਰਮ ਤਾਂ ਨਹੀਂ ਸੀ, ਇਹਦੇ ਨਾਲ ਤਾਂ ਰਾਵਣ ਚੰਗਾ ਹੈ। ਇਤਨੇ ਮਾੜੇ ਕਰਮਾਂ ਦਾ ਮਾਲਕ ਇਹ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਫਿਰ ਜਿਤਨੇ ਲੋਕ ਨੇ ਤੋਂ ਤੰਗ ਨੇ, ਦੁਖੀ ਨੇ, ਤਾਂ ਇਹਦਾ ਫਿਰ ਤੁਸੀਂ ਕੋਈ ਹੱਲ ਕਰੋ। ਤਾਂ ਏਦਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਫਰਿਆਦ ਕੀਤੀ। ਤਾਂ ਪਹਿਲਾਂ ਰਾਤ ਨੂੰ ਆਉਂਦੇ ਸੀ, ਉਸ ਤੋਂ ਬਾਅਦ ਫਿਰ ਦਿਨੇ ਆਉਣ ਲੱਗ ਪਏ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ। ਮਤਲਬ ਜਿਹੜਾ ਰਾਜੇ ਦਾ ਖੌਫ ਸੀ, ਉਹਨਾਂ ਦੇ ਮਨਾਂ ਦੇ ਵਿੱਚੋਂ ਜਾਂਦਾ ਰਿਹਾ। ਹੁਣ ਇਸ ਗੱਲ ਦੀ ਜਿਹੜੀ ਭਣਕ ਹੈ, ਉਹ ਰਾਜੇ ਨੂੰ ਲੱਗੀ ਹੈ। ਹੁਣ ਰਾਜਾ ਦੁਖੀ ਤਾਂ ਹੈ, ਪਰ ਦੱਸੇ ਕਿਸ ਨੂੰ? ਪਰਜਾ ਦੇ, ਜਿਹੜੀ ਪਰਜਾ ਹੈ, ਪਰਜਾ ਕਰਕੇ ਰਾਜਾ ਹੈ। ਹੁਣ ਪਰਜਾ ਜਿਹੜੀ ਹੈ, ਰਾਮ ਸਲਾਮ ਦੂਰ ਦੀ ਹੈ, ਨੇੜੇ ਦੀ ਨਹੀਂ ਹੈ। ਪਹਿਲਾਂ ਡਰਦੇ ਸੀ, ਹੁਣ ਦੂਰ ਤੋਂ ਰਾਮ ਸਲਾਮ ਹੈ, ਇਹ ਰਾਜਾ ਵੀ ਸਮਝ ਗਿਆ ਕਿ ਸਾਡੇ ਨਗਰ ਦੇ ਵਿੱਚ ਕੋਈ ਫਕੀਰ ਆਇਆ ਨਗਰ ਤੋਂ ਬਾਹਰ, ਸਾਰੇ ਜਣੇ ਉਹਦੇ ਕੋਲ ਜਾਂਦੇ ਨੇ। ਪਹਿਲਾਂ ਰਾਤ ਨੂੰ ਜਾਂਦੇ ਸੀ, ਹੁਣ ਤੁਹਾਡਾ ਖੌਫ ਮਨਾਂ ਦੇ ਵਿੱਚੋਂ ਨਿਕਲ ਗਿਆ। ਤਾਂ ਜਿਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਆਏ ਨੇ, ਇੱਥੇ ਉਹਨਾਂ ਨੇ ਟਿਕਾਣਾ ਕੀਤਾ, ਤਾਂ ਰਾਜੇ ਦੇ ਮਨ ਦੇ ਵਿੱਚ ਵੀ ਆਇਆ ਕਿ ਮੈਂ ਵੀ ਉਹਨਾਂ ਦੇ ਕੋਲ ਜਾ ਕੇ ਆਪਣਾ ਬਿਰਤੀ ਸੁਣਾਵਾਂ, ਆਪਣੇ ਬਾਰੇ ਦੱਸਾਂ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਇਹਨਾਂ ਨੂੰ ਤਾਰਨ ਦੇ ਲਈ ਇਹਨਾਂ ਦੇ ਕੋਲ ਬੈਠੇ ਸੀ।
ਲੋਕਾਂ ਨੇ ਆ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਦੱਸਿਆ ਕਿ ਸਤਿਗੁਰੂ, ਰਾਜਾ ਸਾਡਾ ਇਦਾਂ ਦਾ ਹੈ, ਤਾਂ ਸਾਡੇ ਲਈ ਕੋਈ ਕਿਰਪਾ ਕਰੋ ਤੁਸੀਂ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ ਆਪਣੀ ਮੌਜ ਦੇ ਵਿੱਚ। ਹੁਣ ਇਹ ਰਾਜਾ ਸਤਿਗੁਰਾਂ ਦੇ ਕੋਲ ਆਉਣਾ ਨੇ, ਸਤਿਗੁਰਾਂ ਦੇ ਕੋਲ ਆ ਕੇ ਤਰਲੇ ਕਰਦਾ ਕਿ ਐ ਸਤਿਗੁਰੂ, ਕਿਰਪਾ ਕਰੋ ਕਿ ਅਸੀਂ ਇਸ ਨਗਰ ਦੇ ਵਿੱਚ ਹਾਂ ਅਤੇ ਇਸ ਨਗਰ ਦਾ ਜਿਹੜਾ ਮੈਂ ਚਾਹੁੰਦਾ ਨਗਰ ਦੀ ਚੜ੍ਹਦੀ ਕਲਾ ਹੋਵੇ, ਨਗਰ ਦੇ ਲਈ ਏਦਾਂ ਹੋਵੇ, ਤਾਂ ਕੋਈ ਕਿਰਪਾ ਕਰੋ ਸਾਡੇ ਤੇ। ਸਤਿਗੁਰੂ ਭੂਪਤ ਪਾਸ ਬਿਠਾਵਤਾ, ਮਿਲ ਕੈ ਤਿਸ ਕੇਲ ਕਮਾਵਤ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੁਹਾਡੇ ਨਗਰ ਦੇ ਵਿੱਚ ਕਮੀ ਕੀ ਹੈ? ਸਾਨੂੰ ਇਹ ਦੱਸੋ ਕਿ ਤੁਹਾਡੇ ਨਗਰ ਨਾ ਤਾਂ ਮਾਇਆ ਦੀ ਕਮੀ, ਫਸਲ ਤੁਹਾਡੀ ਵਧੀਆ ਹੁੰਦੀ ਹੈ, ਕਾਰੋਬਾਰ ਤੁਹਾਡੇ ਵਿੱਚ ਚੰਗਾ, ਕੀ ਹੈ? ਰਾਜੇ ਨੂੰ ਕਹਿੰਦੇ, ਤੈਨੂੰ ਕੀ ਫਿਕਰ ਹੈ ਇਹਨਾਂ ਦੀ ਅਤੇ ਤੂੰ ਕੀ ਕਰ ਸਕਦਾ ਇਹਨਾਂ ਦੇ ਲਈ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਰਾਜਾ ਜੀ, ਤੁਸੀਂ ਦੱਸੋ ਤਾਂ ਸਹੀ, ਤਿਹ ਪੁਰ ਵਿਆਹ ਕਰਾਵੇ ਜੋ। ਤਾਂ ਕਹਿੰਦੇ ਸਭ ਤੋਂ ਵੱਡੀ ਜਿਹੜਾ ਦੁੱਖ ਹੈ ਨਾ ਇਹਨਾਂ ਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਨੂੰ ਕਹਿੰਦੇ, ਤੁਹਾਡਾ ਦੁੱਖ ਹੈ। ਰਾਜਾ ਕਹਿੰਦਾ, ਮੈਂ ਤਾਂ ਇਹਨਾਂ ਦੇ ਨਾਲ ਖਲੋਨਾ, ਮੈਂ ਤਾਂ ਇਹਨਾਂ ਦੇ ਨਾਲ ਖੜਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ, ਜਿਹੜਾ ਤੁਹਾਡਾ ਦੁੱਖ ਹੈ ਨਾ ਇਹਨਾਂ ਦਾ, ਮਾਇਆ ਕਰਕੇ ਨਹੀਂ ਹੈ। ਹੁਣ ਰਾਜਾ ਆਪਣੀਆਂ ਗੱਲਾਂ ਨੂੰ ਟਾਲ ਮਟੋਲ ਦੇ ਵਿੱਚ ਲੈ ਕੇ ਜਾਂਦਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਐ ਪਿਆਰਿਆ, ਤਿਹ ਕੋ ਨਿਰਪਤ ਹੁਤੋ ਬਡ ਕਾਮੀ, ਸਦਾ ਰਹਿਤ ਪਰ ਇਸਤਰਨ ਗਾਮੀ। ਕਿ ਤੇਰਾ ਰੋਗ ਇਹ ਹੈ ਕਿ ਤੈਨੂੰ ਆਪਣੇ ਰੋਗ ਦਾ ਪਤਾ ਹੈ ਅਤੇ ਇਹ ਰੋਗ ਦਾ ਇੱਕੋ ਹੀ ਹੈ, ਨਰਕ ਹੈ। ਅੱਜ ਤੁਹਾਡੇ ਪੱਲੇ ਪੈ ਜੇ, ਕੱਲ ਤੁਹਾਡੇ ਪੱਲੇ ਪੈ ਜੇ, ਨਰਕ ਨੇ ਪੈਣਾ ਹੈ। ਰਾਜਾ ਕਹਿੰਦਾ, ਮੈਂ ਲੋਕਾਂ ਦੇ ਲਈ, ਇਹਨਾਂ ਦੇ ਲਈ ਤੁਹਾਡੇ ਕੋਲ ਤਰਲੇ ਕਰਦਾ ਹਾਂ, ਤੁਸੀਂ ਕਿਰਪਾ ਕਰੋ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਤੇ ਕੇ ਸੁਮਤ ਦੇਤ ਕੋ ਹੇਤਾ। ਉਹਨਾਂ ਨੇ ਤਰਲਾ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕਿ ਮੈਨੂੰ ਕਿਰਪਾ ਕਰੋ ਕਿ ਸੁਮਤ ਦੇਵੋ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੁਹਾਡੇ ਲਈ ਸੁਮਤ ਇਹ ਹੈ, ਬੈਠ ਗਏ ਬੇਦੀ ਕੁਲ ਬੇਤਾ, ਬਹਿਰ ਨਗਰ ਤੇ ਨਰ ਜੇ ਆਏ, ਮਿਲੇ ਚਰਨ ਪਰ ਸੀਸ ਝੁਕਾਏ।
ਸਾਰੇ ਕਹਿੰਦੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਉਂਦੇ ਨੇ ਅਤੇ ਸਾਰੇ ਸੀਸ ਨਿਵਾਉਂਦੇ ਨੇ। ਤਾਂ ਸਤਿਗੁਰੂ ਕਹਿਣ ਲੱਗੇ, ਭਾਈ ਤੁਹਾਡੇ ਕੋਲ, ਰਾਜੇ ਨੂੰ ਕਹਿੰਦੇ ਨੇ ਕਿ ਤੁਹਾਡੇ ਕੋਲ ਕਮੀ ਕੋਈ ਨਹੀਂ ਹੈ, ਮਾਇਆ ਦੀ ਕਮੀ, ਐਸ਼ੋ ਆਰਾਮ ਦੀ ਜ਼ਿੰਦਗੀ ਤੁਹਾਡੇ ਕੋਲ ਹੈ, ਰੱਬ ਦੀ ਬੜੀ ਕਿਰਪਾ ਚੱਲਦੀ ਹੈ, ਪਰ ਆਹ ਮਾੜੇ ਕਰਮ ਤੁਸੀਂ ਕਹਿੰਦੇ ਕਾਹਦੇ ਲਈ ਕਰਦੇ? ਸਤਿਗੁਰ ਉਪਦੇਸ਼ ਦਿਓ ਉਪਦੇਸ਼ਾ। ਉਹ ਕਹਿੰਦਾ ਮੈਨੂੰ ਉਪਦੇਸ਼ ਦਿਓ। ਸਤਿਗੁਰੂ ਕਹਿੰਦੇ ਤੈਨੂੰ ਕੀ ਉਪਦੇਸ਼ ਦਈਏ? ਮਾੜੇ ਕਰਮ ਤੇਰੇ ਨੇ, ਮਾੜੀ ਬਿਰਤੀ ਤੇਰੀ ਹੈ, ਤੇਰੇ ਲਈ ਤਾਂ ਨਰਕ ਹੈ। ਉਪਦੇਸ਼ ਤਾਂ ਉਹਨੂੰ ਦਿੱਤਾ ਜਾਂਦਾ ਜਿਹੜਾ ਕੋਈ ਸਮਝਣ ਦਾ ਯਤਨ ਕਰੇ। ਹੁਣ ਰਾਜਾ ਚਾਹੁੰਦਾ ਸੀ ਮੇਰੇ ਮਹਿਲਾਂ ਦੇ ਵਿੱਚ ਜਾਣਗੇ, ਮੈਂ ਇਹਨਾਂ ਦੀ ਖਿਦਮਤ ਕਰਾਂਗਾ, ਮੈਂ ਇਹਨਾਂ ਦੀ ਸੇਵਾ ਕਰਾਂਗਾ, ਫਕੀਰ ਨੂੰ ਰਝਾਵਾਂਗਾ। ਕਿਉਂਕਿ ਜਿਹੜੇ ਇਦਾਂ ਦੇ ਲੋਕ ਹੁੰਦੇ ਨੇ, ਫਿਰ ਉਹ ਸਿਆਸਤ ਦੇ ਨਾਲ ਕੰਮ ਲੈਂਦੇ ਨੇ, ਇਹਨਾਂ ਲੋਕਾਂ ਨੂੰ ਕਿਵੇਂ ਲੁੱਟਿਆ ਜਾਵੇ, ਇਹਨਾਂ ਲੋਕਾਂ ਨੂੰ ਕਿਵੇਂ ਭਰਮਾਇਆ ਜਾਵੇ। ਤਾਂ ਸਿਆਸਤ ਇਹ ਕਹਿੰਦੀ ਹੈ ਕਿ ਜੇ ਤੁਹਾਡੇ ਅੱਗੇ ਤੁਹਾਡਾ ਕੋਈ ਆਪਣਾ ਹੁੰਦਾ ਹੈ, ਤਾਂ ਜੇ ਉਹਨੂੰ ਵੀ ਮਾਰਨਾ ਪਵੇ ਮਾਰ ਦਿਓ। ਪੁੱਤਰ ਦੇ ਸਾਹਮਣੇ ਪਿਓ ਆ ਗਿਆ, ਪਾਸੇ ਕਰ ਦਿਓ। ਪਿਓ ਦੇ ਸਾਹਮਣੇ ਪੁੱਤਰ ਆ ਗਿਆ, ਪਾਸੇ ਕਰ ਦਿਓ। ਇਹ ਸਿਆਸਤ ਹੈ। ਅਤੇ ਨਾ ਇਹ ਕਿਸੇ ਦੇ ਸਿਆਸਤਦਾਨ ਨਾ ਕਿਸੇ ਦਾ ਹੁੰਦਾ ਹੈ, ਕਿਸੇ ਦਾ ਸਕਾ ਨਹੀਂ ਬਣਦਾ, ਆਪਣਿਆਂ ਦਾ ਨਹੀਂ ਬਣਦਾ, ਬਾਕੀ ਦਾ ਪਰਜਾ ਦਾ, ਦੁਨੀਆ ਦਾ ਕੀ ਬਣੇਗਾ? ਹੁਣ ਜਿਹੜਾ ਇਹ ਰਾਜਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਤੁਸੀਂ ਦੱਸੋ, ਹੁਣ ਤੱਕ ਇਸ ਪਰਜਾ ਦੇ ਲਈ ਤੁਸੀਂ ਕੀ ਕੀਤਾ ਹੈ? ਪਰਜਾ ਦੇ ਲਈ ਦੱਸੋ ਤੁਸੀਂ ਕੀ ਕੀਤਾ? ਸੁਣ ਕਰ ਮਿਰਦੁਲ ਬਚਨ ਸਭੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਬੋਲ ਰਹੇ ਸੀ ਨਾ, ਜਿਤਨੇ ਲੋਕ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠੇ ਨੇ। ਰਾਜਾ ਇਕੱਲਾ ਹੀ ਖਲੋਤਾ ਹੈ, ਆਪਣਾ ਸਿਰ ਝੁਕਾਈ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ। ਉਹਨੂੰ ਇੱਕ ਵੀ ਜਵਾਬ ਨਹੀਂ ਆ ਰਿਹਾ ਸਤਿਗੁਰਾਂ ਦੀ ਗੱਲਾਂ ਦਾ, ਕਿਉਂਕਿ ਆਵੇ ਵੀ ਕਿਵੇਂ, ਇਤਨੇ ਲੋਕਾਂ ਦਾ ਦੁੱਖ ਹੈ ਜਿਹੜਾ ਇਹ ਰਾਜੇ ਦਾ ਮਾੜੀ ਬਿਰਤੀ, ਮਾੜੇ ਕਰਮ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕਿ ਸਤਿਗੁਰ ਕਹਤੇ ਲੇ ਨਾ ਰਾਈ। ਰਾਜਾ ਕਹਿੰਦਾ ਮੈਂ ਤੁਹਾਡੇ ਲਈ ਮਾਇਆ ਲੈ ਕੇ ਆਇਆ, ਤੁਹਾਡੇ ਲਈ ਮੈਂ ਵਸਤਰ ਲੈ ਕੇ ਆਇਆ, ਤੁਹਾਡੇ ਲਈ ਮੈਂ ਇਹ ਲੈ ਕੇ ਆਇਆ, ਪੁਸ਼ਾਕਾਂ ਲੈ ਕੇ ਆਇਆ, ਜਿਹੜਾ ਤੁਹਾਨੂੰ ਕੁਝ ਚਾਹੀਦਾ ਅਸੀਂ ਲਵਾਂਗੇ, ਤੁਹਾਨੂੰ ਦੇਵਾਂਗੇ। ਪਰ ਫਕੀਰ ਜਿਵੇਂ ਇਹਨਾਂ ਨੂੰ ਤੁਸੀਂ ਤਾੜਨਾ ਕੀਤਾ, ਏਦਾਂ ਕਹਿੰਦੇ ਮੈਨੂੰ ਤਾੜਨਾ ਕਰੋ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਤੁਹਾਡੇ ਵਰਗੇ ਬੰਦਿਆਂ ਦਾ ਸਾਨੂੰ ਤਾਂ ਰਾਈ ਜਿੰਨਾ ਵੀ, ਸਤਿਗੁਰ ਕਹਤੇ ਲੇ ਨਾ ਰਾਈ, ਰਾਈ ਜਿੰਨਾ ਵੀ ਕਹਿੰਦੇ ਤੇਰਾ ਨਹੀਂ ਸਾਨੂੰ ਚਾਹੀਦਾ, ਨਾ ਤੇਰੇ ਮਾਇਆ ਚਾਹੀਦੀ ਹੈ, ਨਾ ਤੇਰੇ ਇਹ ਸੋਨਾ ਚਾਂਦੀ ਚਾਹੀਦਾ, ਨਾ ਤੇਰੀਆਂ ਪੁਸ਼ਾਕਾਂ ਚਾਹੀਦੀਆਂ ਨੇ।
ਤੇਰੇ ਤੋਂ ਲੈ ਕੇ ਅਸੀਂ ਨਰਕਾਂ ਦਾ ਭਾਗੀ ਥੋੜ੍ਹਾ ਬਣਨਾ। ਇਤਨੇ ਤੇਰੇ ਮਾੜੇ ਕਰਮ, ਸਾਰਾ ਨਗਰ ਇਹ ਗਵਾਹੀ ਦੇ ਰਿਹਾ ਹੈ ਕਿ ਰਾਜੇ ਕਰਕੇ ਬੜੇ ਦੁਖੀ ਆ। ਇਹ ਜਿੱਦਾਂ ਦੀ ਬੇਪਤੀ ਇਹ ਕਰਦਾ, ਘਰਾਂ ਦੇ ਘਰ ਇਹ ਉਜਾੜਦਾ, ਫਿਰ ਜਾ ਕੇ ਘਰਾਂ ਦੇ ਵਿੱਚ ਬਹਿੰਦਾ ਜਾ ਕੇ, ਰਾਜੇ ਵਰਗਾ ਤਾਂ ਕੋਈ ਹੈ ਨਹੀਂ, ਇਹ ਤਾਂ ਨਾਲ ਖਲੋਂਦਾ। ਇਹ ਰਾਜਾ ਭੁੱਲ ਇਹਨੂੰ ਧਰਮ ਮੰਨਦਾ ਕਿ ਜਿਹੜੇ ਇਹਦੇ ਮਾੜੇ ਕਰਮ ਨੇ, ਇਹਨੂੰ ਧਰਮ ਮੰਨਦਾ। ਸਤਿਗੁਰੂ ਕਹਿੰਦੇ ਨੇ, ਰਾਜਾ ਏਦਾਂ ਕਰੋ, ਤੁਹਾਡੀ ਬਾਦਸ਼ਾਹੀ, ਤੁਹਾਡਾ ਤਖਤ ਤੁਹਾਨੂੰ ਮੁਬਾਰਕ। ਅਸੀਂ ਨੇ ਜੇ ਰਾਤ ਕੱਟਣੀ ਹੈ ਨਾ ਇਸ ਭੂਟਾਨ ਨਗਰ ਦੇ ਵਿੱਚ, ਕਿਸੇ ਛੰਨ ਵਾਲੇ ਦੇ ਕੋਲ ਚਲੇ ਜਾਵਾਂਗੇ, ਤੇਰੇ ਮਹਿਲਾਂ ਦੇ ਵਿੱਚ ਨਹੀਂ ਜਾਵਾਂਗੇ। ਸਾਨੂੰ 36 ਪ੍ਰਕਾਰ ਦਾ ਭੋਜਨ ਨਹੀਂ ਚਾਹੀਦਾ। ਜੇ ਕੋਈ ਪਿਆਰ ਮੁਹੱਬਤ ਦੇ ਨਾਲ ਪਾਣੀ ਦੇ ਜਲ ਘੁੱਟ ਦੇ ਦੇਗਾ ਨਾ, ਅਸੀਂ ਕਦੇ ਉਹਦੇ ਨਾਲ ਵੀ ਗੁਜ਼ਾਰਾ ਕਰ ਲਵਾਂਗੇ। ਪਰ ਤੁਹਾਡੇ ਵਰਗੇ ਦਾ ਇਹ ਸੋਨਾ ਚਾਂਦੀ, ਸਤਿਗੁਰੂ ਕਹਿੰਦੇ, ਸਰਬ ਬਸਤ ਮੋਰੈ ਬੁਰਿਆਈ, ਕਹਿੰਦੇ ਤੇਰਾ ਕਮਾਇਆ ਹੋਇਆ ਬੁਰਿਆਈ ਦਾ। ਹਾਲਾਂਕਿ ਮਾੜਾ ਕਰਮ ਤਾਂ ਉਹਦਾ ਇੱਕੋ ਹੀ ਹੈ, ਡੋਲੇ ਜਾਂਦੇ ਨੇ, ਪਹਿਲਾਂ ਦੇ ਮਹਿਲਾਂ ਦੇ ਵਿੱਚ ਜਾਂਦਾ, ਆਹੀ ਮਾੜਾ ਕਰਮ ਹੈ ਉਹਦਾ। ਸਤਿਗੁਰੂ ਕਹਿੰਦੇ ਇਸ ਤੇਰੇ ਮਾੜੇ ਕਰਮ ਨੇ ਸਾਰਾ ਕੁਝ ਤੇਰਾ ਮਾੜਾ ਕਰ ਦਿੱਤਾ, ਬੁਰਿਆਈ ਦਾ ਤੈਨੂੰ ਇੱਕ ਕਾਲਖ ਬਣਾ ਦਿੱਤਾ ਤੈਨੂੰ। ਰਾਜਾ ਕਹਿੰਦਾ ਮੈਂ ਤੁਹਾਡੇ ਲਈ ਆਹ ਲੈ ਕੇ ਆਇਆ, ਆਹ ਵਸਤੂ ਦੇਣੀ ਹੈ, ਪਦਾਰਥ ਦੇਣੀ ਹੈ। ਸਤਿਗੁਰੂ ਕਹਿੰਦੇ ਰਾਈ ਜਿੰਨਾ ਨਹੀਂ ਲੈਣਾ, ਇਹ ਤੇਰੀ ਬੁਰਿਆਈ ਦਾ ਕਮਾਇਆ ਹੋਇਆ। ਜਿਨ੍ਹਾਂ ਲੋਕਾਂ ਨੂੰ ਪਿਆਰ ਮੁਹੱਬਤ ਦੀਆਂ ਗੱਲਾਂ ਕਰਦਾ ਹੈ ਅਤੇ ਉਹਨਾਂ ਦੀ ਇੱਜ਼ਤਾਂ ਦੀ ਬੇਪਤੀ ਕਰਦਾ ਹੈ। ਕਾਹਦਾ ਧਰਮ, ਕਿਹੜੇ ਧਰਮ ਦਾ ਨਾਂ ਲੈਣਾ, ਜਾਂ ਇਹ ਦੱਸ ਕਿ ਕਿਸ ਧਰਮ ਦੇ ਮੁਤਾਬਕ ਲਿਖੇ ਹੈ। ਨਾ ਇਸਲਾਮ ਧਰਮ ਇਦਾਂ ਦੀ ਇਜਾਜ਼ਤ ਦਿੰਦਾ ਹੈ, ਨਾ ਇਸ ਹਿੰਦੂ ਧਰਮ ਇਦਾਂ ਦੀ ਇਜਾਜ਼ਤ ਦਿੰਦਾ ਹੈ। ਕਿਹੜੇ ਧਰਮ ਨੂੰ ਕਮਾਉਂਦੇ ਹੋ ਤੁਸੀਂ? ਇਸ ਨਗਰ ਦੇ ਵਿੱਚ ਡੋਲਾ ਆਇਆ, ਭਾਵੇਂ ਇੱਥੋਂ ਜਾਵੇ, ਲੜਕੇ ਦਾ ਵਿਆਹ ਭਾਵੇਂ ਲੜਕੀ ਦਾ, ਪਹਿਲਾਂ ਰਾਜੇ ਦੇ ਮਹਿਲਾਂ ਦੇ ਵਿੱਚ ਜਾਣਾ ਹੁੰਦਾ ਸੀ। ਸਤਿਗੁਰੂ ਕਹਿੰਦੇ ਦੱਸੋ ਤਾਂ ਸਹੀ ਸਾਨੂੰ ਕਿ ਤੁਹਾਡੇ ਕੋਲ ਕਿਹੜੇ ਧਰਮ ਨੂੰ ਕਮਾ ਰਹੇ ਹੋ, ਕਿ ਤੁਹਾਡੇ ਲਈ ਧਰਮ ਹੋ, ਇਹਨਾਂ ਦੇ ਲਈ ਕੋਈ ਧਰਮ ਹੋਰ ਹੈ, ਸਿਰਫ ਰਾਜਿਆਂ ਲਈ ਹੈ। ਸਤਿਗੁਰੂ ਕਹਿੰਦੇ ਕੇਤਕ ਦਿਵਸ ਬਤੀਤੇ ਤੈਸੇ, ਕੀਰਤ ਪਸਰੀ ਪੁਰ ਮੈਂ ਐਸੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਆ ਵੇਖੋ, ਤੁਹਾਡੇ ਕੋਲ ਆਏ ਆ, ਨਾ ਤਾਂ ਤੁਹਾਡੇ ਸਾਨੂੰ ਮਹਿਲਾਂ ਦਾ ਕੁਝ ਚਾਹੀਦਾ ਅਤੇ ਨਾ ਅਸੀਂ ਤੁਹਾਡੇ ਮਹਿਲਾਂ ਦੇ ਵਿੱਚ ਜਾਣਾ ਚਾਹੁੰਦੇ ਹਾਂ। ਅਸੀਂ ਨੇ ਬਾਹਰ ਟਿਕਾਣਾ ਕੀਤਾ, ਬਾਹਰ ਬੈਠੇ ਆ ਤੁਹਾਡੇ ਨਗਰ ਤੋਂ ਬਾਹਰ, ਅਤੇ ਨਾ ਅਸੀਂ ਤੁਹਾਡੇ ਇਹ ਜਿਤਨੇ ਆਏ ਨੇ ਇਹਨਾਂ ਤੋਂ ਕਿਸੇ ਤੋਂ ਕਿਸੇ ਪ੍ਰਕਾਰ ਦੀ ਅਸੀਂ ਨੇ ਮਦਦ ਲਈ ਹੈ ਕਿ ਸਾਨੂੰ ਬਸਤਰ ਚਾਹੀਦੇ ਨੇ, ਸਾਨੂੰ ਭੋਜਨ ਤੱਕ ਨਹੀਂ ਅਸੀਂ ਤੁਹਾਡੇ ਨਗਰ ਦਾ ਲਿਆ। ਤਾਂ ਕਹਿੰਦੇ ਤੁਸੀਂ ਕਾਹਦੇ ਕਰਕੇ ਤੇ ਤੁਸੀਂ ਫਕੀਰਾਂ ਨੂੰ ਏਦਾਂ ਹੁਣ ਤੱਕ ਫਕੀਰਾਂ ਦੇ ਨਾਲ ਤੁਹਾਡੀ ਨਫ਼ਰਤ ਰਹੀ ਹੈ।
ਪ੍ਰੇਮ ਦੇ ਨਾਲ ਕੋਈ ਗਿਆ ਭਜਾ ਦਿੰਦੇ, ਜੇ ਬਹੁਤਾ ਨਹੀਂ ਜਾਂਦਾ ਤਾਂ ਫਿਰ ਉਹਨੂੰ ਨਫ਼ਰਤ ਦੇ ਨਾਲ ਭਜਾਉਂਦੇ। ਕਈਆਂ ਨੂੰ ਮਾਰਿਆ, ਕਈਆਂ ਨੂੰ ਕੁੱਟਿਆ। ਜਦੋਂ ਭੂਟਾਨ ਦਾ ਨਾਂ, ਦੇਸ਼ ਦਾ ਨਾਂ ਲਿਆ ਜਾਂਦਾ ਹੈ, ਭੂਟਾਨ ਨਗਰ ਦਾ, ਗਲਵਨ ਦਾ, ਤਾਂ ਕਹਿੰਦੇ ਜਿਹੜੇ ਫਕੀਰ ਨੇ ਨਾ, ਉਹ ਇੱਥੋਂ ਨੇੜੋਂ ਦੀ ਲੰਘ ਜਾਂਦੇ ਨੇ, ਭੁੱਲ ਕੇ ਵੀ ਤੁਹਾਡੇ ਇਸ ਗਲਵਨ ਦੇ ਵੱਲ, ਭੂਟਾਨ ਦੇ ਵੱਲ ਕੋਈ ਵੇਖਦਾ ਵੀ ਨਹੀਂ ਹੈ ਫਕੀਰ। ਹਾਲਾਂਕਿ ਫਕੀਰਾਂ ਦੇ ਨਾਲ ਨਗਰ ਚੱਲਦੇ ਨੇ, ਫਕੀਰਾਂ ਦੇ ਨਾਲ ਅਜਾਮਤਾਂ ਵਰਤਦੀਆਂ ਨੇ, ਪਰ ਫਕੀਰ ਤੁਹਾਡੇ ਨਗਰ ਦੇ ਨੇੜ ਦੀ ਲੰਘ ਜਾਂਦੇ ਨੇ। ਨਗਰ ਦਾ ਕਸੂਰ ਨਹੀਂ ਹੈ, ਸਿਰਫ ਤੁਹਾਡੇ ਕਰਕੇ ਰਾਜਾ ਜੀ, ਕਿ ਰਾਜੇ ਦੇ ਮਾੜੇ ਕਰਮ ਨੇ, ਉਹ ਸਾਰਿਆਂ ਤੇ ਥੋਪਦਾ ਪਿਆ। ਇਹ ਤਾਂ ਧਰਮ ਕਹਿੰਦਾ, ਕੋਈ ਧਰਮ ਨਹੀਂ ਕਹਿੰਦਾ। ਕੌਣ, ਕਿਹੜਾ ਧਰਮ ਕਹਿੰਦਾ ਕਿ ਇੱਜ਼ਤਾਂ ਦੀ ਬੇਪਤੀ ਕਰਦੇ ਹੋ? ਜਿਨ੍ਹਾਂ ਨੇ ਕੀਤਾ ਹੈ, ਧਰਮ ਦੀ ਆੜ ਲੈ ਕੇ ਅੱਜ ਉਹਨਾਂ ਨੂੰ ਦੁਨੀਆ ਭਰ ਦੇ ਵਿੱਚ ਲਾਹਨਤਾਂ ਪੈ ਰਹੀਆਂ ਨੇ। ਜਿਵੇਂ ਵੀ ਉਹਨਾਂ ਨੇ ਕੀਤਾ ਹੈ, ਅੱਜ ਲਾਹਨਤ ਦੇ ਪਾਤਰ ਨੇ। ਅਤੇ ਜਿਹੜੇ ਇੱਜ਼ਤਾਂ ਦੇ ਰਾਖੇ ਬਣੇ ਨੇ, ਭਾਵੇਂ ਕਿਸੇ ਵੀ ਧਰਮ ਦੇ ਮੁਤਾਬਕ ਨੇ, ਉਹਨਾਂ ਨੂੰ ਅੱਜ ਵੀ ਨਮਨ ਕੀਤਾ ਜਾਂਦਾ, ਅੱਜ ਵੀ ਸਜਦਾ ਕੀਤਾ ਜਾਂਦਾ ਹੈ। ਜਿਹੜੇ ਬਣੇ ਨੇ ਸਤਿਕਾਰਯੋਗ ਬਾਬਾ ਜਥੇਦਾਰ ਹਨੂਮਾਨ ਜੀ ਦਾ ਅਵਤਾਰ ਦਿਹਾੜਾ, ਮਤਲਬ ਜਨਮ ਦਿਨ ਮਨਾਇਆ ਜਾ ਰਿਹਾ ਹੈ। ਬਹੁਤ ਸੰਗਤਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਈਆਂ, ਬਹੁਤ ਸੋਹਣਾ ਅੱਜ ਨਗਰ ਕੀਰਤਨ ਕੱਢਿਆ ਗਿਆ। ਤਾਂ ਉਹਨਾਂ ਦੀ ਕਮਾਈ ਕਰਕੇ ਹੈ, ਜੇ ਉਹਨਾਂ ਨੇ ਕਮਾਈ ਕੀਤੀ ਹੈ, ਸੱਤ ਅਤੇ ਸੱਚ ਦੇ ਨਾਲ ਚੱਲੇ ਨੇ। ਅਕਾਲ ਤਖਤ ਦੇ ਜਥੇਦਾਰ ਨਿਯੁਕਤ ਕਰਨਾ ਜਾਂ ਉਹਦੀ ਸੇਵਾ ਲੈਣੀ ਕੋਈ ਸੌਖੀ ਗੱਲ ਨਹੀਂ ਹੈ। ਅੱਜ ਦਾ ਤਾਂ ਰੱਬ ਦਾ ਨਾਂ ਹੀ ਹੈ, ਜੇ ਆਪਾਂ ਅੱਜ ਦੀ ਗੱਲ ਕਰੀਏ। ਪਹਿਲਾਂ ਸਮਿਆਂ ਦੇ ਵਿੱਚ ਭਾਈ ਕਪੂਰ ਸਿੰਘ ਜੀ ਨੂੰ ਕਹਿੰਦੇ ਤੁਹਾਨੂੰ ਜਥੇਦਾਰ ਬਣਾਉਣੇ ਆ, ਸਿਰਫ ਜਥੇਦਾਰ ਕਿ ਅਗਵਾਈ ਕਰੇਗਾ। ਅਕਾਲ ਤਖਤ ਦਾ ਬੜਾ ਉੱਚਾ ਸਥਾਨ ਹੈ, ਉਹਦਾ ਜਥੇਦਾਰ ਬਣਨਾ ਬਹੁਤ ਕਰਮ ਚਾਹੀਦੇ ਨੇ। ਭਾਈ ਕਪੂਰ ਸਿੰਘ ਜੀ ਨੂੰ ਸੱਦਾ ਉਹਨੂੰ ਆਇਆ, ਕਹਿੰਦੇ ਤੁਹਾਨੂੰ ਜਥੇਦਾਰ ਬਣਾ ਦਿੰਨੇ ਆ ਅਤੇ ਤੁਸੀਂ ਬਸ ਰਲ ਮਿਲ ਕੇ ਚੱਲਣਾ, ਕਿਉਂਕਿ ਇਹਨਾਂ ਦਾ ਜਥਾ ਸੀ ਜਿਹੜਾ, ਇਹਨਾਂ ਦੇ ਕੋਲ ਘੋੜੇ ਹੁੰਦੇ ਸੀ, ਤਬੇਲਾ ਹੁੰਦਾ ਸੀ ਘੋੜਿਆਂ ਦਾ, ਅਤੇ ਇਹ ਘੋੜਿਆਂ ਦੀ ਨਿਗਰਾਨੀ ਤੇ ਸੀ। ਬਾਕੀ ਸਿੰਘ ਜਿਵੇਂ ਲੋਕਾਂ ਦੇ ਨਗਰਾਂ ਦੇ ਵਿੱਚ ਜਾਂਦੇ, ਕੋਈ ਕਿਸੇ ਨੂੰ ਤੰਗ ਤਾਂ ਨਹੀਂ ਕਰਦਾ, ਇਹ ਖਿਆਲ ਰੱਖਦੇ ਸੀ ਸਿੰਘ। ਭਾਈ ਕਪੂਰ ਸਿੰਘ ਉਹਨਾਂ ਦਾ ਘੋੜਿਆਂ ਦੀ ਲਿੱਦ ਚੁੱਕਣੀ, ਤਬੇਲੇ ਨੂੰ ਸਾਫ਼ ਕਰਨਾ, ਘੋੜਿਆਂ ਦੇ ਲਈ ਹਰਾ ਚਾਰਾ, ਜਲ ਪਾਣੀ ਦਾ ਪ੍ਰਬੰਧ ਕਰਨਾ, ਏਦਾਂ ਕਰਦੇ ਹੁੰਦੇ ਸੀ। ਉਹ ਕਹਿੰਦੇ ਤੁਹਾਨੂੰ ਜਥੇਦਾਰ ਬਣਾ ਦਈਏ।
ਉਹ ਕਹਿੰਦੇ, ਜਥੇਦਾਰ ਜੀ ਸਦਕੇ ਬਣਾਓ, ਪਰ ਤੁਹਾਡੇ ਅੱਗੇ ਇੱਕ ਤਰਲਾ ਹੈ ਮੇਰੀ, ਇੱਕ ਤਰਲਾ ਮੰਨੋ ਭਾਵੇਂ ਸ਼ਰਤ ਮੰਨੋ। ਕਹਿੰਦੇ, ਕੀ ਸ਼ਰਤ ਹੈ? ਕਹਿੰਦੇ, ਸ਼ਰਤ ਮੇਰੀ ਇਹੀ ਹੈ ਕਿ ਜਿਹੜੀ ਮੈਂ ਹੁਣ ਸੇਵਾ ਕਰਦਾ ਪਿਆ, ਮੈਂ ਇਹ ਸੇਵਾ ਨਹੀਂ ਛੱਡਾਂਗਾ। ਹੁਣ ਸੇਵਾ ਕੀ ਹੈ? ਘੋੜਿਆਂ ਦਾ ਤਬੇਲਾ ਸਾਫ਼ ਕਰਨਾ, ਲਿੱਦ ਚੁੱਕਣੀ ਘੋੜਿਆਂ ਦੀ, ਉਹਨਾਂ ਨੂੰ ਹਰਾ ਚਾਰਾ ਪਾਉਣਾ। ਉਹ ਕਹਿੰਦਾ, ਮੈਂ ਜਥੇਦਾਰ ਬਣਾਓ, ਭਾਵੇਂ ਮੈਨੂੰ ਮੁਖੀਆ ਬਣਾਓ, ਤੁਹਾਡੇ ਕਰਕੇ ਜੋ ਮਰਜ਼ੀ ਤੁਸੀਂ ਬੁਲਾਓ, ਕਿਉਂਕਿ ਸਿੱਖਾਂ ਨੇ ਜ਼ੋਰ ਪਾਇਆ ਸੀ, ਗੁਰੂ ਕੇ ਪਿਆਰਿਆਂ ਨੇ, ਕਹਿੰਦੇ ਤੁਸੀਂ ਬਣ ਜਾਓ ਜਥੇਦਾਰ। ਉਹ ਉਹਨਾਂ ਦੇ ਕਹਿਣ ਤੇ ਬਣੇ ਉਹ, ਪਰ ਇੱਕ ਸ਼ਰਤ ਰੱਖੀ, ਕਹਿੰਦਾ ਮੈਂ ਬਣਾਂਗਾ ਤਾਂ ਜੇ ਆਹ ਸੇਵਾ ਮੇਰੇ ਨਾਲ ਹੋਏਗੀ, ਇਹ ਸੇਵਾ ਮੈਂ ਕਰਨੀ ਹੈ। ਕਿਉਂਕਿ ਜਦੋਂ ਜਥੇਦਾਰ ਬਣਾਇਆ ਜਾਂਦਾ ਹੈ, ਉਹਦਾ ਰੁਤਬਾ ਬਹੁਤ ਵੱਡਾ ਹੁੰਦਾ ਹੈ, ਸਿੰਘ ਸਾਹਿਬ ਕਿਹਾ ਜਾਂਦਾ ਹੈ। ਸਿੰਘ ਅਤੇ ਸਾਹਿਬ, ਇਹਨਾਂ ਦੇ ਜਿਹੜੇ ਅਰਥ ਬੜੇ ਗਹਿਰੇ ਨੇ, ਸਿੰਘ ਦੇ ਵੀ ਅਤੇ ਸਾਹਿਬ ਦੇ ਵੀ। ਅਤੇ ਕਿਹਦੇ ਬਣਦੇ ਨੇ? ਅਕਾਲ ਤਖਤ, ਗੁਰੂ ਦਾ ਦਰਬਾਰ, ਜਿਹੜਾ ਦੁਨੀਆ ਤੇ ਸਿਰਫ ਇੱਕੋ ਹੀ ਹੈ, ਉਹ ਹੈ ਸ੍ਰੀ ਦਰਬਾਰ ਸਾਹਿਬ, ਅੰਮ੍ਰਿਤਸਰ ਸਾਹਿਬ। ਤਾਂ ਉਹਨਾਂ ਦਾ ਅਕਾਲ ਤਖਤ ਦਾ ਜਥੇਦਾਰ ਬਣਨਾ ਬੜਾ ਮੁਸ਼ਕਲ ਹੈ। ਮਤਲਬ ਚੰਗੇ ਕਰਮ ਹੁੰਦੇ ਨੇ। ਅੱਜ ਦਾ ਕਲਯੁਗ ਦਾ ਸਮਾਂ ਤਾਂ ਬਸ ਜਿਵੇਂ ਮਰਜ਼ੀ ਮੰਨੋ, ਰੱਬ ਦਾ ਨਾਂ ਹੀ ਹੈ, ਪਰ ਵੈਸੇ ਉੱਥੇ ਤੱਕ ਜਾਣ ਦੇ ਲਈ ਬੜੇ ਕਰਮ ਚਾਹੀਦੇ ਨੇ। ਹੁਣ ਇਹੀ ਜਿਹੜਾ ਕਰਮਾਂ ਦੀ ਗੱਲ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਕਹਿ ਰਹੇ ਨੇ, ਰਾਜਾ ਜੀ, ਜਿਹੜਾ ਤਖਤ ਤੁਹਾਨੂੰ ਮਿਲਿਆ ਨਾ, ਇਹ ਚੰਗੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ। ਆਪਣੇ ਕਰਮਾਂ ਨੂੰ ਨਾ ਠੋਕਰਾਂ ਮਾਰੋ, ਨਾ ਦੁਨੀਆ ਦੀਆਂ ਲਾਹਨਤਾਂ ਲਓ। ਅੱਜ ਵੀ ਲਾਹਨਤ ਤੁਹਾਡੇ ਪੱਲੇ ਹੈ ਅਤੇ ਕੱਲ੍ਹ ਤਾਂ ਲਾਹਨਤ ਹੋਣੀ ਹੈ ਹੋਣੀ ਹੈ। ਤੁਹਾਡੇ ਅੱਖਾਂ ਦੇ ਸਾਹਮਣੇ ਬੈਠੇ ਨੇ ਇਹ ਤੁਹਾਡੀ ਪਰਜਾ, ਜਿਹੜੀ ਗੱਲ ਕੱਲ੍ਹ ਤੁਹਾਨੂੰ ਨਜ਼ਰਾਂ ਝੁਕਾ ਕੇ ਚੱਲਦੀ ਸੀ, ਅੱਜ ਪਰਜਾ ਏਦਾਂ ਬੈਠੀ ਹੈ ਜਿਵੇਂ ਤੁਹਾਡੀ ਅੱਖਾਂ ਦੇ ਵਿੱਚ ਅੱਖਾਂ ਪਾਈਆਂ ਹੋਣ। ਕਾਰਨ ਕੀ? ਕਾਰਨ ਤੁਹਾਡੇ ਮਾੜੇ ਕਰਮਾਂ ਦਾ ਹੈ। ਮਾੜੇ ਕਰਮ ਤੁਹਾਡੇ ਅਤੇ ਨਾਂ ਦੇ ਦਿੱਤਾ ਧਰਮ ਦਾ, ਕਿ ਧਰਮ ਦੇ ਮੁਤਾਬਕ ਹੈ। ਕਿਹੜਾ ਧਰਮ ਕਹਿੰਦਾ ਕਿ ਇੱਜ਼ਤਾਂ ਦੀ ਬੇਪਤੀ ਕਰਨੀ, ਕਿਸੇ ਦੀ ਇਨਸਲਟ ਕਰਨੀ? ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਮਝਾ ਰਹੇ ਨੇ। ਹੁਣ ਜਿਹੜਾ ਇਹ ਰਾਜਾ ਹੈ, ਏਦਾਂ ਖਿੱਲਰ ਕੇ, ਮੰਨ ਲਓ ਜਿਵੇਂ ਧਰਤੀ ਤੇ ਇਹਨੂੰ ਥਾਂ ਨਾ ਲੱਭਦੀ ਹੋਵੇ ਕਿ ਆਪਣਾ ਮੂੰਹ ਕਿੱਥੇ ਛੁਪਾਵਾਂ, ਕਿੱਥੇ ਧਰਤੀ ਦੇ ਅੰਦਰ ਧੱਸ ਜਾਂ, ਇਹਨੂੰ ਥਾਂ ਨਹੀਂ ਲੱਭ ਰਹੀ ਰਾਜੇ ਨੂੰ। ਨੀਵੀਂ ਪਾ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠਾ ਹੈ। ਜਿਹੜਾ ਕਹਿੰਦਾ ਸੀ, ਮੈਂ ਤੁਹਾਡੇ ਲਈ ਸੁਗਾਤਾਂ ਲੈ ਕੇ ਆਇਆ, ਮੈਂ ਸੋਨਾ ਲੈ ਕੇ ਆਇਆ, ਮੈਂ ਮੋਹਰਾਂ ਲੈ ਕੇ ਆਇਆ, ਆਹ ਪੁਸ਼ਾਕਾਂ ਬੜੀਆਂ ਸੋਹਣੀਆਂ ਤੁਹਾਡੇ ਲਈ। ਸਤਿਗੁਰੂ ਕਹਿੰਦੇ, ਭਾਈ, ਇੱਥੇ ਪੁਸ਼ਾਕ ਦਾ ਕੋਈ ਕੰਮ ਨਹੀਂ ਹੈ, ਇੱਥੇ ਮਾਇਆ ਨਹੀਂ ਚੱਲਦੀ। ਜਿਹੜੀਆਂ ਚਾਪਲੂਸੀਆਂ ਤੂੰ ਕਰਦਾ ਪਿਆ, ਇੱਥੇ ਕੋਈ ਚਾਪਲੂਸੀ ਨਹੀਂ ਚੱਲਦੀ। ਇੱਥੇ ਤਾਂ ਸੱਚ ਚੱਲਦਾ।
ਜਿੰਨਾ ਬੋਲੋਗੇ ਓਨੇ ਚੰਗੇ ਰਵਾਂਗੇ, ਆਪਣੇ ਲਈ ਵੀ ਅਤੇ ਦੂਜਿਆਂ ਦੇ ਲਈ ਵੀ। ਰੱਬ ਦਾ ਦਰ, ਰੱਬ ਦੀ ਰਹਿਮਤ, ਰੱਬ ਦੀ ਕਰਮ ਨਿਵਾਜੀ, ਰੱਬ ਦੀ ਅਜ਼ਾਮਤ ਉਹਨਾਂ ਨੂੰ ਮਿਲਦੀ ਹੈ ਜਿਹੜਾ ਸੱਚ ਦੇ ਨਾਲ ਜੁੜਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇਹ ਭੂਟਾਨ ਦਾ ਰਾਜਾ ਹੈ, ਭੂਟਾਨ ਦੇਸ਼ ਦਾ ਗਾਲਬਨ ਦਾ ਰਾਜਾ ਹੈ, ਪਰ ਅੱਜ ਨੀਵੀਂ ਪਾ ਕੇ ਬੈਠਾ। ਜਿਹੜੇ ਲੋਕ ਤੋਂ ਥਰ ਥਰ ਕੰਬਦੇ ਸੀ, ਅੱਜ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਖੌਫ ਹੋ ਕੇ ਬੈਠੇ ਨੇ। ਅਜੇ ਤੱਕ ਪੁੱਛਿਆ ਨਹੀਂ ਹੈ ਉਹਨਾਂ ਨੇ, ਸਤਿਗੁਰੂ ਤੁਹਾਡਾ ਨਾਂ ਕੀ ਹੈ, ਤੁਸੀਂ ਕਿੱਥੋਂ ਆਏ ਹੋ? ਜਿੱਥੇ ਸਤਿਗੁਰੂ ਗਏ ਬਸ ਉੱਥੇ ਹੀ ਏਦਾਂ ਹੋ ਜਾਂਦਾ ਸੀ ਕਿ ਇਹ ਤਾਂ ਕਾਫੀ ਲੰਮੇ ਸਮੇਂ ਦੇ ਵਿਛੜੇ ਆ, ਇਹ ਤਾਂ ਸਾਡੇ ਹੀ ਹੈ, ਇਹ ਤਾਂ ਸਾਡੀ ਦੁੱਖ ਦੂਰ ਕਰਨ ਆਇਆ। ਏਦਾਂ ਆਪਣਾ ਲੱਗਦਾ ਸੀ। ਜਦੋਂ ਆਪਣਾ ਹੋਵੇ ਫਿਰ ਉਹਨੂੰ ਕਿਵੇਂ ਪੁੱਛਿਆ ਜਾਂਦਾ, ਤੂੰ ਕੌਣ ਤੂੰ? ਜਿਹੜਾ ਆਪਣਾ ਉਹਨੂੰ ਥੋੜਾ ਪੁੱਛਿਆ ਜਾਂਦਾ। ਭੁੱਲੇ ਜਾਂਦੇ ਸੀ ਲੋਕ, ਕਿਉਂਕਿ ਇਤਨਾ ਮੁਹੱਬਤ ਬਣ ਜਾਂਦੀ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ। ਹੁਣ ਉਹਨਾਂ ਲੋਕਾਂ ਨੂੰ ਇਤਨੀ ਮੁਹੱਬਤ ਹੈ ਕਿ ਜਿਹੜੇ ਬਚਨ ਕਰਦੇ ਨੇ, ਇਹਨਾਂ ਦੇ ਬਚਨਾਂ ਤੇ ਸੱਚਾਈ ਹੈ। ਇਹ ਗੱਲ ਅਟਲ ਕਹਿ ਰਹੇ ਨੇ ਅੱਜ ਵੀ ਅਤੇ ਕੱਲ ਵੀ। ਤਾਂ ਏਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਨੂੰ ਸਮਝਾ ਰਹੇ ਨੇ, ਲੋਕਾਂ ਦਾ ਖੌਫ ਮਨਾਂ ਦੇ ਵਿੱਚੋਂ ਗਿਆ, ਹੁਣ ਪਰਲੋਕ ਦਾ ਖੌਫ ਵੀ ਸਤਿਗੁਰੂ ਇਹਨਾਂ ਦੇ ਮਨਾਂ ਤੋਂ ਚੱਕਣਗੇ, ਰਾਜੇ ਨੂੰ ਹੋਰ ਸਮਝਾਉਣਗੇ ਉਦਾਹਰਣਾਂ ਐਗਜ਼ਾਮਪਲਾਂ ਦੇ ਨਾਲ। ਬਾਕੀ ਆਪਾਂ ਕੱਲ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।